Fatehpur ਦੀ ਆ ਟਿਕਟ ਫ੍ਰੀ ਹੁੰਦੀ ਆ, ਉੱਥੇ ਕੋਈ ਟਿਕਟ ਨਹੀਂ ਹੁੰਦੀ, ਬਟ ਜਿਹੜੀ sikri ਦੀ ਆ ਉਹਦੀ ਟਿਕਟ ਹੁੰਦੀ ਆ 50 ਰੁਪਏ ਤੇ ਬਾਕੀ ਫੋਰਨ ਦੀ ਅਲੱਗ ਹੁੰਦੀ ਆ। ਹੁਣ ਸਾਰੀ ਜੋਧਾ ਬਾਈ ਦਾ ਮਹਿਲ ਇੱਧਰ ਸਟਾਰਟ ਹੋ ਜਾਂਦਾ। ਜੋਧਾ ਬਾਈ ਕੌਣ ਸੀਗੀ? ਅਕਬਰ ਦੀ ਘਰ ਵਾਲੀ। ਅਕਬਰ ਦੀ ਘਰ ਵਾਲੀ ਦਾ ਨਾਂ ਜੋਧਾ ਬਾਈ ਸੀਗਾ, ਜਿਹੜਾ ਉਹਦਾ ਮੁੰਡਾ ਹੋਇਆ ਸੀ ਸਲੀਮ, ਸਲੀਮ ਨਾਮ ਬਣਿਆ ਬਾਅਦ ਵਿੱਚ। ਐਂਟਰ ਹੋਣ ਸਾਰੀ ਬੁੱਕਸ ਵਗੈਰਾ ਮਿਲ ਜਾਣੀ ਇੱਥੋਂ ਜਾਣਕਾਰੀ ਲੈਣ ਲਈ। ਅਸਲ ਦੇ ਵਿੱਚ ਨਾ ਜਿਹੜਾ ਆਪਾਂ ਅੰਦਰ ਜਾ ਕੇ ਆਇਆ, ਇਹ ਅਸਲ ਵਿੱਚ ਜੋਧਾ ਬਾਈ ਦਾ ਮਹਿਲ ਸੀਗਾ, ਕਿਉਂਕਿ ਜੋਧਾ ਬਾਈ ਇੱਥੇ ਰਹਿੰਦੀ ਹੁੰਦੀ ਸੀ। ਜੋਧਾ ਬਾਈ ਅਕਬਰ ਦੀ ਸਭ ਤੋਂ ਮਤਲਬ ਮਨਪਸੰਦ ਰਾਣੀਆਂ ਦੇ ਵਿੱਚੋਂ ਇੱਕ ਸੀਗੀ। ਅਕਬਰ ਦੇ 3 ਵਿਆਹ ਹੋਏ ਸੀਗੇ, ਉਹਨਾਂ ਵਿੱਚੋਂ ਸਭ ਤੋਂ ਮਨਪਸੰਦ ਰਾਣੀਆਂ 'ਚੋਂ ਇੱਕ ਸੀ ਇਹ। ਕਲਾਕਾਰੀਆਂ ਦੇ ਵਿੱਚ ਮੁਗਲਾਂ ਦਾ ਕੋਈ ਤੋੜ ਨਹੀਂ ਸੀਗਾ। ਪੁਰਾਤਨ ਸਮੇਂ ਦੇ ਵਿੱਚ ਜਿਹੜੀਆਂ ਕਲਾਕਾਰੀਆਂ ਬਣਾ ਗਏ, ਉਹ ਅੱਜ ਕੱਲ੍ਹ ਵਾਲੇ ਲੋਕ ਵੀ ਨਹੀਂ ਬਣਾ ਸਕਦੇ, ਕਿਉਂਕਿ ਇਹ ਕੰਮ ਹੀ ਇਸ ਹਿਸਾਬ ਨਾਲ ਕਰਦੇ ਸੀਗੇ ਪੂਰਾ ਤਸੱਲੀ ਨਾਲ। ਕਿ ਇਹ ਜਗ੍ਹਾ 'ਤੇ ਆ ਕੇ ਤੁਹਾਨੂੰ ਗਾਈਡ ਥਾਂ ਥਾਂ ਮਿਲਣਗੇ। ਗਾਈਡ ਕੋਈ ਰੇਟ ਘੱਟ ਵੱਧ ਕਹੀ ਜਾਂਦਾ ਰਹਿੰਦਾ, ਪਰ ਧੱਕੇ ਨਾਲ ਹੀ ਤੁਹਾਨੂੰ ਕਹਿਣਗੇ ਵੀ ਅੱਜ ਤੁਹਾਨੂੰ ਦਿਖਾ ਕੇ ਲੈ ਕੇ ਗਏ। ਜਾਂ ਜੇ ਮੰਨ ਲਓ ਤਾਜ ਮਹਿਲ ਕਿੰਨੀ ਜਾਂਦੇ ਆ, ਉੱਥੇ ਆਗਰੇ ਵਾਲੇ ਪੇਠੇ ਵਾਲੇ ਕਹਿੰਦੇ ਨੇ ਪੇਠਾ ਖਾਓ, ਚੈੱਕ ਕਰੋ, ਸਾਡਾ ਸਮਾਨ ਲੈ ਕੇ, ਉਹ ਧੱਕੇ ਨਾਲ ਬਾਂਹ ਫੜ ਕੇ ਚੀਜ਼ ਲੈ ਜਾਂਦੇ ਨੇ, ਆਟੋ 'ਤੇ ਧੱਕੇ ਨਾਲ ਬਹਾਉਣਗੇ। ਇਹਨਾਂ ਥੋੜ੍ਹਾ ਬਚ ਕੇ ਰਿਹਾ ਕਰ। sikri ਦੇ ਵਿੱਚ ਘੱਟੋ ਘੱਟ 25 ਮਹਿਲ ਨੇ, ਬੰਦਾ ਥੱਕ ਜਾਂਦਾ ਪਰ ਮਹਿਲ ਨਹੀਂ ਖਤਮ ਹੁੰਦੇ। ਇਹ ਆ ਇੱਕ ਤਰ੍ਹਾਂ ਦਾ ਹਵਾ ਮਹਿਲ, ਕਿਉਂਕਿ ਜਿਹੜਾ ਰਾਜੇ ਹੁੰਦੇ ਸੀ ਸ਼ਹਿਨਸ਼ਾਹ, ਉਹ ਇੱਥੇ ਗਰਮੀ 'ਚ ਆ ਕੇ ਬਹਿੰਦੇ ਸੀਗੇ ਜ਼ਿਆਦਾਤਰ। ਮਨੋਰੰਜਨ ਦਾ ਸਾਧਨ ਹੁੰਦਾ ਸੀ ਇੱਕ, ਮਨੋਰੰਜਨ ਕਰਨ ਲਈ ਇੱਥੇ ਆ ਕੇ ਬਹਿੰਦੇ, ਕਿਉਂਕਿ ਇਹਦੇ ਵਿੱਚ ਨਾ 176 ਸਤੰਭ ਲੱਗੇ ਹੋਏ ਨੇ, ਜਿਹੜੇ ਆ ਦਿਸ ਰਹੇ ਨੇ ਆਪਾਂ ਨੂੰ ਸਤੰਭ 176 ਨੇ ਗਿਣੇ ਹੋਏ। ਥੱਲੇ ਵਾਲਾ ਜ਼ਿਆਦਾ ਗਾ, ਉੱਪਰ ਵਾਲਾ ਘੱਟ ਘੱਟ, ਮਤਲਬ ਚੌੜਾਈ ਘੱਟਦੀ ਜਾਂਦੀ ਆ। ਪਹਿਲੀ ਮੰਜ਼ਿਲ ਜ਼ਿਆਦਾ ਵੱਡੀ ਆ, ਦੂਜੀ ਛੋਟੀ ਆ, ਤੀਸਰੀ ਮੰਜ਼ਿਲ ਬਿਲਕੁਲ ਛੋਟੀ ਆ, ਚੌਥੀ ਮੰਜ਼ਿਲ ਬਿਲਕੁਲ ਛੋਟੀ ਆ ਉੱਪਰ ਤੱਕ। ਇਹ ਗਰਮੀਆਂ ਲਈ ਹੀ ਸਪੈਸ਼ਲ ਬਹਿੰਦੇ ਸੀ ਇੱਥੇ ਆ ਕੇ। ਰਾਣੀਆਂ ਇੱਥੇ ਪਰਦੇ ਵਗੈਰਾ ਲਾ ਕੇ ਜ਼ਰੂਰ ਆਉਂਦੀਆਂ ਸੀਗੀਆਂ।
ਇਹ ਹੈ ਜੀ ਦੀਵਾਨੇ ਖਾਸ। ਦੀਵਾਨੇ ਖਾਸ ਦਾ ਮਤਲਬ ਤਾਂ ਕੋਈ ਖਾਸ ਜਗ੍ਹਾ ਹੀ ਹੁੰਦੀ ਆ, ਬਟ ਇਹਦੇ ਵਿੱਚ ਸ਼ਹਿਜ਼ਾਦਿਆਂ ਦੇ ਸ਼ਹਿਨਸ਼ਾਹ ਨੂੰ ਕਹਿੰਦੇ ਤੋਲਿਆ ਜਾਂਦਾ ਸੀਗਾ। ਚਾਰੇ ਪਾਸੇ ਦੇ ਦਰਵਾਜ਼ੇ ਨੇ, ਮਤਲਬ ਇਹ ਕੋਈ ਖਾਸ ਜਗ੍ਹਾ ਨਹੀਂ ਹੈਗੀ, ਇਹ ਨਹੀਂ ਹੈਗਾ ਵੀ ਰੂਮ ਆ ਇੱਕ ਤਰ੍ਹਾਂ ਦਾ, ਪਰ ਕੋਈ ਨਾ ਕੋਈ ਇਹਦਾ ਖਾਸ ਅਲੱਗ-ਅਲੱਗ ਧਾਰਨਾਵਾਂ ਨੇ ਇਹਦੇ ਬਾਰੇ। ਕੋਈ ਕਹਿੰਦਾ ਤੋਲਿਆ ਜਾਂਦਾ ਸੀ, ਕੋਈ ਕਹਿੰਦਾ ਇੱਥੇ ਕੋਈ ਪ੍ਰੋਗਰਾਮ ਵਗੈਰਾ ਹੁੰਦਾ ਸੀਗਾ। ਇਹ ਡਾਟ ਨਹੀਂ ਕਲੀਅਰ ਹੈਗਾ ਕਰਿਆ ਕੀ ਜਾਂਦਾ ਸੀਗਾ। ਬਾਕੀ ਇਸਲਾਮ ਦੇ ਹਿਸਾਬ ਨਾਲ ਵੀ ਇੱਥੇ ਕਲਾਕ੍ਰਿਤੀਆਂ ਬਹੁਤ ਜ਼ਬਰਦਸਤ ਬਣੀਆਂ ਹੋਈਆਂ ਨੇ। ਉਹ ਖਾਸ ਚੀਜ਼ ਲਈ ਹੀ ਚੂਜ਼ ਕੀਤਾ ਜਾਂਦਾ ਸੀ ਸ਼ਾਇਦ। ਇਹ ਸਾਈਡ 'ਤੇ ਲਾਏ ਹੋਏ ਨੇ ਤਾਂ ਕਿ ਕੋਈ ਚੀਜ਼ ਨੁਕਸਾਨ ਨਾ ਕਰ ਸਕਣ ਲੋਕ ਇਹ ਚੀਜ਼ ਨੂੰ। ਇਹ ਹੈ ਜੀ ਖਜ਼ਾਨੇ ਕੀ ਛਤਰੀ, ਜਗ੍ਹਾ ਦਾ ਨਾਮ। ਬਟ ਇੱਥੇ ਕਈ ਧਾਰਨਾਵਾਂ ਨੇ, ਕਹਿੰਦੇ ਵੀ ਜੋਤਸ਼ੀ ਵੀ ਬਹਿੰਦੇ ਸੀਗੇ ਤੇ ਜੋਤਸ਼ੀ ਬੈਠਣ ਤੋਂ ਬਾਅਦ ਜਿਹੜਾ ਖਜ਼ਾਨਚੀ ਹੁੰਦਾ ਸੀ ਉਹ ਇੱਥੇ ਬਹਿ ਕੇ ਆਪਦੇ ਕੰਮ ਕਾਰ ਕਰਦਾ ਸੀਗਾ। ਇਹ ਜਗ੍ਹਾ 'ਤੇ ਇੱਕ ਤਰ੍ਹਾਂ ਦਾ ਰੂਮ ਆ ਜੋਤਸ਼ੀ ਲਈ, ਖਜ਼ਾਨਚੀ ਲਈ। ਇੱਥੇ ਬਹਿ ਕੇ ਉਹ ਆਪਦਾ ਜੋ ਵੀ ਲੇਖਾ ਜੋਖਾ ਸੀ ਸਾਰਾ ਮੈਨੇਜ ਕਰਦਾ ਸੀਗਾ। ਪਤਲੇ ਪਤਲੇ ਗਲੀਆਂ ਇੱਕ ਦੂਜੇ ਦੇ ਕਮਰੇ 'ਚ ਜਾਣ ਲਈ, ਸ਼ਾਇਦ ਦਰਵਾਜ਼ੇ ਲੱਗੇ ਹੋਣਗੇ ਉਸ ਟਾਈਮ ਦੇ, ਪਰ ਨਿਸ਼ਾਨਾਂ ਤੋਂ ਨਹੀਂ ਪਤਾ ਲੱਗ ਰਿਹਾ। ਜਿੰਨੇ ਵੀ ਇੱਦਾਂ ਦੇ ਡਿਜ਼ਾਈਨ ਬਣਦੇ ਸੀ ਨਾ, ਇਹ ਚੀਜ਼ ਮਤਲਬ ਹਿੰਦੂ ਸਮਾਜ ਦੇ ਵਿੱਚ ਜਿਹੜੀਆਂ ਵੀ ਕਲਾਕ੍ਰਿਤੀਆਂ ਹੁੰਦੀਆਂ ਸੀ ਉਹਨਾਂ ਦੇ ਚੀਜ਼ਾਂ ਪ੍ਰਭਾਵਿਤ ਹੋ ਕੇ ਬਹੁਤ ਬਣਦੀਆਂ ਸੀਗੀਆਂ, ਕਿਉਂਕਿ ਜ਼ਿਆਦਾਤਰ ਜਿਹੜਾ ਫਤਿਹਗੜ੍ਹ ਤੇ ਸਿਕਰੀ ਵਾਲਾ ਮਤਲਬ ਇੱਕ ਤਰ੍ਹਾਂ ਦਾ ਕਲਚਰ ਆ, ਇਹ ਹਿੰਦੂ ਤੇ ਪਾਰਸੀ ਜਿਹੜਾ ਹੈਗਾ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਡਿਜ਼ਾਈਨ ਤਿਆਰ ਕੀਤੇ ਹੋਏ ਨੇ। ਇਹਦੇ ਵਿੱਚ ਨਾ ਪੌੜੀਆਂ ਜ਼ਰੂਰ ਬਣਾਈਆਂ ਹੁੰਦੀਆਂ ਨੇ, ਮਤਲਬ ਇੱਕ ਤਰ੍ਹਾਂ ਪੱਥਰ ਰੱਖ ਕੇ ਜਿਵੇਂ ਇੱਦਾਂ ਬਣਿਆ ਹੋਇਆ, ਇਹ ਪੱਥਰ ਵੈਸੇ ਹੀ ਰੱਖੇ ਹੋਏ ਨੇ, ਪੱਕੇ ਫਿਕਸ ਕੀਤੇ ਹੋਏ ਨੇ ਪੱਥਰ ਕੱਟ ਕੱਟ ਕੇ। ਤੇ ਜਿਹੜੇ ਇੱਕ ਆਹ ਸਤੰਭ ਬਣੇ ਹੁੰਦੇ ਨੇ, ਇਹ ਨਹੀਂ ਹੈਗਾ ਵੀ ਉਹ ਕੋਈ ਡਿਜ਼ਾਈਨ ਕੀਤਾ ਹੋਇਆ, ਇਹਨੂੰ ਪੱਥਰਾਂ ਨੂੰ ਵਿੱਚੋਂ ਕੱਟ ਕੱਟ ਕੇ ਉਸ ਹਿਸਾਬ ਨਾਲ ਰੱਖੇ ਹੋਏ ਨੇ, ਤਾਂ ਇਹ ਚੀਜ਼ਾਂ ਹਿੱਲਣ ਵਾਲੀਆਂ ਹੈਗੀਆਂ। ਲੰਮੇ ਲੰਮੇ ਪੀਸ ਕੱਟ ਕੇ ਪੱਥਰਾਂ ਦੇ ਕੱਟਦੇ ਕਿਵੇਂ ਸੀ ਇਹ ਉਸ ਟਾਈਮ ਦੇ ਔਜ਼ਾਰਾਂ ਦਾ ਜਿਹੜੇ ਸੰਦ ਵਗੈਰਾ ਹੁੰਦੇ ਸੀ ਉਹਨਾਂ ਨਾਲ ਕੱਟਦੇ ਪ੍ਰੋਪਰ, ਤਾਂ ਇਹ ਚੀਜ਼ਾਂ ਹਿੱਲਣ ਵਾਲੀਆਂ ਹੈ ਨਹੀਂ। ਬਾਕੀ ਜਿਹੜੀਆਂ ਆਹ ਚੀਜ਼ਾਂ ਜਿਵੇਂ ਹੁਣ ਮਤਲਬ ਰੋਲਿੰਗ ਲਈ, ਤਾਂ ਇਹ ਲੱਕੜ ਦੀਆਂ ਯੂਜ਼ ਕੀਤੀਆਂ ਹੋਈਆਂ ਨੇ, ਉੱਪਰ ਵੀ ਲਿਖਿਆ ਹੁੰਦਾ ਵੀ ਧਿਆਨ ਨਾਲ ਚੱਲੋ। ਇਹ ਬਾਅਦ ਵਿੱਚ ਮੋਡੀਫਿਕੇਸ਼ਨ ਵਗੈਰਾ ਜਦ ਕੀਤੀ ਉਦੋਂ ਕੀਤਾ ਹੁੰਦਾ ਨਾ ਸੈਟਿੰਗ। ਇਹ ਹੈ ਜੀ ਅਨੂਪ ਤਲਾਬ। ਪਾਣੀ ਵਗੈਰਾ ਤਾਂ ਬਹੁਤ ਘੱਟ ਹੈ ਇਸ ਟਾਈਮ, ਪਾਣੀ ਖਰਾਬ ਹੋ ਚੁੱਕਾ, ਪਰ ਉਸ ਟਾਈਮ ਦਾ ਇਹ ਤਲਾਬ ਆ ਤੇ ਉਹ ਜਗ੍ਹਾ ਵੀ ਰੱਖੀ ਹੋਈ ਆ, ਕੋਈ ਨਾ ਕੋਈ ਕਿਸ ਮਕਸਦ ਲਈ ਰੱਖਿਆ ਹੋਇਆ, ਜਾਂ ਬੈਠਣ ਲਈ, ਠੰਡੀ ਹਵਾ ਲਈ ਯੂਜ਼ ਹੁੰਦਾ ਸੀ ਉਸ ਟਾਈਮ ਗਰਮੀਆਂ ਦੇ ਵਿੱਚ।
ਤਲਾਅ ਦੇ ਨਾਲ ਹੀ ਬਣਿਆ ਹੋਇਆ ਇੱਕ ਰੂਮ ਹੈ ਆਹ ਵਾਲਾ, ਤੇ ਇਹ ਰੂਮ ਦੇ ਸਾਈਡ ਤੇ ਬਿਲਕੁਲ ਫੁੱਲ ਲੱਗੇ ਹੋਏ ਨੇ। ਸ਼ਾਇਦ ਇਹਨੂੰ ਫੁੱਲਾਂ ਵਾਲਾ ਕਮਰਾ ਵੀ ਕਹਿ ਰਹੇ ਨੇ। ਬਾਕੀ ਤਾਂ ਇਤਿਹਾਸ ਬਹੁਤ ਲੰਬਾ ਹੈਗਾ, ਇਹਦੇ ਬਾਰੇ ਆਪਣੀ ਜਾਣਕਾਰੀ ਨਹੀਂ ਹੈ। ਬਾਕੀ ਰੂਮ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ, ਇਹਦੇ ਬਾਰੇ ਪ੍ਰੋਪਰ ਡਿਟੇਲ ਨਹੀਂ ਕਿਉਂਕਿ history ਇਹਦੀ ਬਹੁਤ ਲੰਬੀ ਹੈਗੀ। ਇਹਦੇ ਵਿੱਚ ਰੱਖਦੇ ਸੀ ਪਾਣੀ ਜਮ੍ਹਾਂ ਕਰਕੇ, ਕਿਉਂਕਿ ਇੱਥੇ ਪਾਣੀ ਦੀ ਬਹੁਤ ਕਿੱਲਤ ਸੀਗੀ। ਹਰਿਦੁਆਰ ਤੋਂ ਕਹਿ ਰਹੇ ਨੇ ਵੀ ਪਾਣੀ ਹਰਿਦੁਆਰ ਤੋਂ ਆਉਂਦਾ ਸੀਗਾ ਸਪੈਸ਼ਲ ਪਾਣੀ, ਕਿਉਂਕਿ ਪਾਣੀ ਬਹੁਤ ਖਾਰਾ ਸੀਗਾ ਇੱਥੋਂ ਦਾ, ਤੇ ਤਾਂ ਕਰਕੇ ਜਗ੍ਹਾ ਮਤਲਬ ਇਹਦੇ ਵਿੱਚ ਪਾਣੀ ਸਟੋਰ ਕਰਕੇ ਰੱਖਦੇ ਸੀਗੇ। ਤਾਂ ਫਿਰ ਇਹਦੇ ਜਾਂ ਸਾਰੀ ਨਾਲ ਇੱਥੇ ਇੱਕ ਤਰ੍ਹਾਂ ਛੋਟੀ ਛੋਟੀਆਂ ਇੱਕ ਤਰ੍ਹਾਂ ਦੀਆਂ ਅਲਮਾਰੀਆਂ ਨੇ, ਅਲਮਾਰੀਆਂ ਟਾਈਪ, ਜਿੱਥੇ ਸਮਾਨ ਰੱਖਣ ਲਈ ਯੂਜ਼ ਹੁੰਦੇ ਸੀ ਇਹ ਵਾਲੀਆਂ। ਜਾਲੀਆਂ ਲੱਗੀਆਂ ਹੁੰਦੀਆਂ ਸੀ, ਜਾਲੀਦਾਰ ਹਵਾ ਆਉਣ ਲਈ, ਤੇ ਆਹ ਜਗ੍ਹਾ ਬਣਾਈ ਹੋਈ ਇਹਨਾਂ ਨੇ ਬੈਠਣ ਲਈ। ਇਹ ਵੀ ਦੀਵਾਨੇ ਖਾਸ ਸੁਣਨ ਚ ਆਇਆ ਵੀ ਇੱਕ ਜਗ੍ਹਾ ਤੇ ਮਤਲਬ ਹੈ ਦੋਨੇ ਉੱਪਰ ਨੀਚੇ ਨੇ ਜਗ੍ਹਾ ਬਣੀਆਂ ਹੋਈਆਂ ਸੇਮ ਟੂ ਸੇਮ। ਇੱਕ ਦੇ ਵਿੱਚ ਕਹਿੰਦਾ ਕਿਤਾਬਾਂ ਰੱਖਦੇ ਹੁੰਦੇ ਸੀ ਤੇ ਦੂਸਰੇ ਵਿੱਚ ਭੋਜਨ ਕਰਦੇ ਸੀਗੇ। ਤੇ ਕਈ ਵਾਰੀ ਸ਼ਹਿਨਸ਼ਾਹ ਇੱਥੇ ਆਮ ਜਨਤਾ ਨੂੰ ਦਰਸ਼ਨ ਵੀ ਦਿੰਦੇ ਸੀਗੇ। ਇੱਦਾਂ ਬੁੱਕਸ ਵਗੈਰਾ ਰੱਖੇ ਹੁੰਦੇ ਸੀ, ਕਿਤਾਬਾਂ, ਤੇ ਖਾਣਾ ਵਗੈਰਾ ਜਿਹੜਾ ਬਣਦਾ ਸੀ ਇੱਥੇ ਬਹਿ ਕੇ ਉਹ ਖਾਣਾ ਖਾਂਦੇ ਸੀਗੇ। ਮਤਲਬ ਦੋ ਕਮਰੇ ਇਕੱਠੇ ਨੇ ਇੱਕ ਤਰ੍ਹਾਂ ਨਾਲ ਜਿਹੜੇ ਵਾਲੇ ਨੇ। ਪਾਣੀ ਪਿੱਛੇ ਤਾਂ ਮਤਲਬ ਮੀਂਹ ਵਾਲਾ ਪਾਣੀ ਇੰਨਾ ਸਟੋਰ ਕਰਕੇ ਰੱਖਦੇ ਸੀਗੇ, ਕਿਉਂਕਿ ਇੱਕ ਇੱਕ ਬੂੰਦ ਉਹਨਾਂ ਲਈ ਮਤਲਬ ਕੁਦਰਤੀ ਨਾ ਇਹ ਚੀਜ਼ ਇਹਨਾਂ ਨੂੰ ਬਹੁਤ ਲਗਾਅ ਸੀ, ਪਾਣੀ ਨਹੀਂ ਵੇਸਟ ਹੋਣ ਦਿੰਦੇ ਸੀ, ਕਿਉਂਕਿ ਪਾਣੀ ਦੀ ਸਮੱਸਿਆ ਬਹੁਤ ਹੁੰਦੀ ਸੀ ਉਸ ਟਾਈਮ। ਪਾਣੀ ਨੂੰ ਇਕੱਠਾ ਕਰਦੇ ਤੇ ਜੇਲ੍ਹਾਂ ਵਗੈਰਾ ਤਾਂ ਅਲੱਗ ਜਗ੍ਹਾ 'ਤੇ ਬਣਾ ਕੇ ਰੱਖਦੇ, ਕਿਉਂਕਿ ਕਿਲ੍ਹਿਆਂ 'ਚ ਜੇਲ੍ਹਾਂ ਬਣਾਉਣੀਆਂ ਤਾਂ ਬਹੁਤ ਮੁਸ਼ਕਿਲ ਸੀਗੀਆਂ। ਜੇਲ੍ਹਾਂ ਨਹੀਂ ਉਹ ਅਲੱਗ ਹੀ ਜਗ੍ਹਾ ਰੱਖਦੇ ਸੀਗੇ। ਕਿਲ੍ਹੇ ਦੀ ਬੈਕ ਸਾਈਡ ਤੇ ਕਾਰੀਗਰ ਬੈਠੇ ਕੰਮ ਵੀ ਕਰ ਰਹੇ ਨੇ, ਤੇ ਇੱਧਰ ਦੀ ਰਸਤਾ ਵੀ ਜਾਂਦਾ ਹੈਗਾ ਥੱਲੋਂ ਦੀ। ਇਹ ਹੈ ਜੀ ਬੀਰਬਲ ਦਾ ਮਕਾਨ। ਉੱਪਰ ਦੋ ਗੁੰਬਦ ਲੱਗੇ ਹੋਏ ਨੇ, ਦੋ ਕਮਰੇ ਸੀਗੇ ਤੇ ਥੱਲੇ ਇੱਕ ਜਗ੍ਹਾ ਸੀਗੀ, ਇੱਥੇ ਬੀਰਬਲ ਦਾ ਮਕਾਨ ਸੀਗਾ। ਤੇ ਇਹ ਜਿਹੜੀ ਮਤਲਬ ਕਲਾਕਾਰੀ ਬਣੀ ਹੋਈ ਆ, ਉਹ ਸਿਕਰੀ ਦੇ ਜਿਹੜੇ ਕਲਾਕਾਰ ਸੀ ਉਹਨਾਂ ਨੇ ਕੀਤੀ ਸੀ ਇਹ ਕਲਾਕਾਰੀ। ਇਹ ਉੱਥੋਂ ਦੇ ਪ੍ਰਮਾਣ ਮਿਲਦੇ ਨੇ ਇਹ ਚੀਜ਼ ਦੇ। ਕਲਾ ਦੇ ਪੱਖੋਂ ਬਹੁਤ ਸੋਹਣਾ ਬਣਿਆ ਹੋਇਆ ਜੀ ਬੀਰਬਲ ਦਾ ਮਕਾਨ ਅੰਦਰ ਤੋਂ।
ਜੀ। ਜੋਧਾ ਬਾਈ ਰਸੋਈ, ਜਿੱਥੇ ਕਿਚਨ ਦਾ ਮਤਲਬ ਖਾਣਾ ਵਗੈਰਾ ਬਣਦਾ ਸੀ। ਪਹਿਲਾਂ ਇਹਦੀਆਂ ਛੱਤਾਂ ਹੋਰ ਟਾਈਪ ਦੀਆਂ ਹੁੰਦੀਆਂ ਸੀ, ਪਰ ਬਾਅਦ ਵਿੱਚ ਇਹਨੇ ਚੇਂਜ ਕਰਕੇ ਮਤਲਬ ਇੱਕ ਸਾਰ ਦੀ ਕਰਤੀਆਂ ਸੀਗੀਆਂ, ਛੱਤਾਂ ਉੱਪਰ ਨੀਚੇ ਸੀਗੀਆਂ। ਡਿਜ਼ਾਈਨ ਇਹਦਾ ਬਹੁਤ ਸੋਹਣਾ ਸੀਗਾ ਤੇ ਬਾਅਦ ਵਿੱਚ ਚੇਂਜ ਕੀਤਾ ਹੈਗਾ। ਤੇ ਸਾਰਾ ਜਿਹੜਾ ਵੀ ਮਤਲਬ ਕਿਲ੍ਹੇ ਦਾ ਖਾਣਾ ਵਗੈਰਾ ਬਣਦਾ ਸੀ, ਸਾਰਾ ਇੱਥੇ ਤਿਆਰ ਹੁੰਦਾ ਸੀਗਾ। ਇਹ ਜਗ੍ਹਾ ਸਭ ਤੋਂ ਪੁਰਾਣੀ ਲੱਗ ਰਹੀ ਆ ਜਿਸ ਹਿਸਾਬ ਨਾਲ ਇਹਦੇ ਹਾਲਾਤ ਨੇ। ਉਹਦੇ ਵਿੱਚ ਕੀ ਆ ਵੀ ਜਿਹੜੇ ਨਵੀਂ ਜਗ੍ਹਾ ਸੀਗੀ ਉੱਥੇ ਥੋੜ੍ਹਾ ਥੋੜ੍ਹਾ ਕੰਮ ਵੀ ਚੱਲ ਰਿਹਾ, ਕਾਰੀਗਰ ਲੱਗੇ ਹੋਏ ਨੇ, ਥੋੜ੍ਹੀ ਜਿਹੀ ਮੋਡੀਫਿਕੇਸ਼ਨ ਜ਼ਰੂਰ ਹੋ ਰਹੀ ਹੈ। ਪਰ ਕਿਲ੍ਹੇ ਤੋਂ ਜਦੋਂ ਆਪਾਂ ਐਂਟਰ ਹੁੰਦੇ ਆ, ਮਤਲਬ ਐਂਟਰ ਹੋਣ ਸਾਰ ਹੀ ਨਾ ਇੱਕ ਜਦੋਂ ਬਾਹਰ ਨਿਕਲੇ ਸੀਗੇ, ਬਸ ਪਹਿਲਾਂ ਦੇਖਿਆ ਧਿਆਨ ਨਹੀਂ ਗਿਆ, ਆਹ ਅੱਖਰ ਲਿਖੇ ਹੁੰਦੇ ਨੇ। ਇਹ ਕਹਿੰਦੇ ਵੀ ਅੰਨੇ ਬੰਦਿਆਂ ਖਾਤਰ ਹੁੰਦਾ, ਜਿਹੜੇ ਪੜ੍ਹੇ ਲਿਖੇ ਹੁੰਦੇ ਨੇ ਪਰ ਪੜ੍ਹ ਲਿਖ ਨਹੀਂ ਸਕਦੇ, ਉਹ ਅੱਖਰਾਂ ਹੱਥ ਲਾ ਲਾ ਟੱਚ ਕਰਕੇ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਚੀਜ਼ ਬਾਰੇ ਵੀ ਕੀ ਲਿਖਿਆ ਹੋਇਆ ਹੈਗਾ। Fatehpur Sikri ਦਾ ਕਿਲ੍ਹਾ ਦੇਖਣ ਤੋਂ ਬਾਅਦ ਨਿਕਲ ਚੱਲੇ ਹਾਂ ਵਾਪਸ ਨੂੰ। ਬਾਕੀ ਦੇਖਦੇ ਹਾਂ ਅਗਲਾ ਪ੍ਰੋਗਰਾਮ ਕੀ ਆ, ਕਿੱਦਾਂ ਵੀ ਜਗ੍ਹਾ ਦੋ ਤਿੰਨ ਜਗ੍ਹਾ ਰਹਿੰਦੀਆਂ ਨੇ, ਜਾਮਾ ਮਸਜਿਦ ਵਗੈਰਾ, ਮੋਤੀ ਮਸਜਿਦ ਵਗੈਰਾ ਤੇ ਅਕਬਰ ਟੌਮ ਕਿਲ੍ਹਾ ਵਗੈਰਾ। ਇੱਥੇ ਤਕਰੀਬਨ 3 ਘੰਟੇ ਲੱਗਦੇ ਆਰਾਮ ਨਾਲ, ਵੱਧ ਤੋਂ ਵੱਧ ਜਿੰਨਾ ਮਰਜ਼ੀ ਟਾਈਮ ਲੈ ਲਓ ਦੇਖਣ ਐਕਸਪਲੋਰ ਕਰਨ ਲਈ, ਪਰ ਮਿਨੀਮਮ 3 ਘੰਟੇ ਲੱਗ ਹੀ ਜਾਂਦੇ ਨੇ ਕਿਉਂਕਿ ਜਗ੍ਹਾ ਬਹੁਤ ਲੰਬੀ ਆ। ਮਿਲਦੇ ਆ ਅਗਲੇ ਜਗ੍ਹਾ 'ਤੇ, ਨਵੀਂ ਜਗ੍ਹਾ 'ਤੇ।